ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ N P S ਦੀ ਵਾਤਸਲਿਆ ਸਕੀਮ ਦੇ ਬਾਰੇ। ਇਹ ਸਕੀਮ ਬਜਟ ਦੋ ਹਜ਼ਾਰ ਚੌਵੀ ਦੇ ਵਿੱਚ ਅਨਾਉਂਸ ਕਰ ਦਿੱਤੀ ਗਈ ਸੀ ਵੀ ਇਹ ਸਕੀਮ ਆਏਗੀ, ਜੋ ਕਿ ਕਿਡਸ ਵਾਸਤੇ ਹੋਏਗੀ, ਜਿਸ ਵਿੱਚ ਤੁਸੀਂ N P S ਦੇ ਅਕਾਊਂਟ ਦੇ ਵਿੱਚ ਬੱਚਿਆਂ ਦੇ ਨਾਂ ਤੇ ਇਨਵੈਸਟਮੈਂਟ ਕਰ ਸਕਦੇ ਹੋ, ਜਿਸ ਦੀ ਕੋਈ ਵੀ ਲਿਮਟ ਨਹੀਂ ਹੋਵੇਗੀ ਅਤੇ ਉਹ ਪੈਨਸ਼ਨ ਫੰਡ ਬਣਨਗੇ ਅੱਗੇ ਜਾ ਕੇ, ਜੋ ਬੱਚਿਆਂ ਦੇ ਵਾਸਤੇ ਕੰਮ ਆਉਣਗੇ ਪੈਨਸ਼ਨ ਫੰਡ ਦੇ ਵਿੱਚ। ਇਸ ਵੀਡੀਓ ਦੇ ਵਿੱਚ ਅਸੀਂ ਇਹਦੀਆਂ ਐਲੀਜੀਬਿਲਟੀਆਂ, ਡਾਕੂਮੈਂਟੇਸ਼ਨ ਅਤੇ ਦੇਖਾਂਗੇ ਵੀ ਕੀ ਪ੍ਰੋਸੈਸ ਹੈ, ਕਿਸ ਤਰ੍ਹਾਂ ਅਸੀਂ ਅਪਲਾਈ ਕਰ ਸਕਦੇ ਹਾਂ ਜੇਕਰ ਅਸੀਂ ਵੀ ਅਪਲਾਈ ਕਰਨਾ ਹੋਵੇ ਇਸ ਸਕੀਮ ਦੇ ਵਾਸਤੇ, ਅਤੇ ਜਾਣਦੇ ਹਾਂ ਇਹਦੇ ਬੈਨੀਫਿਟਸ। ਆਓ ਸ਼ੁਰੂ ਕਰਦੇ ਹਾਂ।
On N P S VATSALYA, which has got launched today, it actually brings in a habit of saving for the parents. It's a, a saving habit of the parents who can put the money for the children.
ਸਭ ਤੋਂ ਪਹਿਲਾਂ ਨੰਬਰ ਤੇ ਐਲੀਜੀਬਿਲਟੀ ਆਉਂਦੀ ਹੈ। ਐਲੀਜੀਬਿਲਟੀ ਬਿਲੋ ਆਫ ਅਠਾਰਾਂ ਸਾਲ, ਯਾਨੀ ਕਿ ਜਿਹੜੇ ਵੀ ਅਠਾਰਾਂ ਸਾਲ ਤੋਂ ਘੱਟ ਕਿਡਸ ਨੇ, ਬੱਚੇ ਨੇ, ਚਾਈਲਡ ਨੇ, ਉਹਨਾਂ ਵਾਸਤੇ ਤੁਸੀਂ ਇਸ ਵਿੱਚ ਇਨਵੈਸਟਮੈਂਟ ਕਰ ਸਕਦੇ ਹੋ ਐਜ਼ ਏ ਗਾਰਡੀਅਨ ਅਤੇ ਇਹਦੀ ਐਲੀਜੀਬਿਲਟੀ ਅਠਾਰਾਂ ਸਾਲ ਤੋਂ ਘੱਟ ਦੀ ਹੈ, ਜੋ ਕਿ ਇਹ ਸਕੀਮ P F R D A ਦੇ ਅੰਡਰ ਆਉਂਦੀ ਹੈ, ਜਾਂ ਜੋ ਰੈਗੂਲੇਟਰੀ ਫੰਡ ਪੈਨਸ਼ਨ ਨੂੰ, E P F ਨੂੰ ਮੈਨੇਜ ਕਰਦਾ ਹੈ, ਉਸੇ ਫੰਡ ਦੇ ਅਧੀਨ ਹੀ ਇਹ ਅਧੀਨ ਆਉਂਦੀ ਹੈ, ਅਧੀਨ ਇਹ ਸਕੀਮ ਆਉਂਦੀ ਹੈ ਅਤੇ ਉਹ ਰੈਗੂਲੇਟਰੀ ਡਿਪਾਰਟਮੈਂਟ ਹੀ ਇਸ ਨੂੰ ਪੂਰੀ ਤਰ੍ਹਾਂ ਪੂਰੀ ਤਰ੍ਹਾਂ ਚਲਾਉਂਦਾ ਹੈ ਅਤੇ ਇਹਦੀ ਕੇਅਰ ਕਰਦਾ ਹੈ। ਇਸ ਵਾਸਤੇ ਤੁਹਾਡੇ ਬੱਚੇ ਦੀ ਜੋ ਐਲੀਜੀਬਿਲਟੀ ਹੈ, ਉਹ ਅਠਾਰਾਂ ਸਾਲ ਤੋਂ ਘੱਟ ਹੋਣੀ ਚਾਹੀਦੀ ਹੈ ਅਤੇ ਐਜ਼ ਏ ਗਾਰਡੀਅਨ ਤੁਸੀਂ ਉਸ ਦੀ ਇਨਵੈਸਟਮੈਂਟ ਜੋ ਹੈ ਉਹ ਕਰ ਸਕਦੇ ਹੋ। ਇਸ ਵਿੱਚ ਜਦੋਂ ਮਿਨੀਮਮ ਅਮਾਉਂਟ ਡਿਪੋਜ਼ਿਟ ਕਰਨੀ ਹੈ, ਉਹ ਹਜ਼ਾਰ ਰੁਪਿਆ ਐਨੂਅਲੀ ਹੈ, ਯਾਨੀ ਕਿ ਸੌ ਕੁ ਰੁਪਿਆ ਮੰਥਲੀ ਹੀ ਬਣਦਾ ਹੈ। ਤੁਸੀਂ ਬਿਲਕੁਲ ਮਾਈਨਰ ਤੋਂ ਹੀ ਸਟਾਰਟ ਕਰ ਸਕਦੇ ਹੋ। ਜੇਕਰ ਤੁਸੀਂ ਪੂਰੇ ਸਾਲ ਦਾ ਹਜ਼ਾਰ ਰੁਪਿਆ ਵੀ ਜਮ੍ਹਾਂ ਕਰਵਾਓ ਤਾਂ ਤਾਂ ਵੀ ਤੁਸੀਂ ਇਸ ਸਕੀਮ ਦੇ ਵਿੱਚ ਸ਼ਾਮਲ ਹੋ ਸਕਦੇ ਹੋ। ਅਤੇ ਇਸੇ ਤਰ੍ਹਾਂ ਹੀ ਇਸ ਵਿੱਚ ਡਾਕੂਮੈਂਟੇਸ਼ਨ ਕੀ ਕੀ ਚਾਹੀਦੀ ਹੈ? ਇਸ ਵਾਸਤੇ ਤੁਹਾਨੂੰ ਬੱਚੇ ਦਾ ਡੇਟ ਆਫ ਬਰਥ the proof ਅਤੇ ਉਸ ਦੇ ਨਾਂ ਤੇ ਪੈਨ ਕਾਰਡ ਬਣਿਆ ਹੋਣਾ ਚਾਹੀਦਾ ਹੈ ਅਤੇ ਜਾਂ ਫਿਰ ਦਸਵੀਂ ਦਾ ਸਰਟੀਫਿਕੇਟ ਜੋ ਮੈਂਡੇਟਰੀ ਹੈ। ਦਸਵੀਂ ਦਾ ਸਰਟੀਫਿਕੇਟ ਜਾਂ ਕੋਈ ਵੀ ਸਰਟੀਫਿਕੇਟ ਜੋ ਸਕੂਲ ਲਿਵਿੰਗ ਦਾ ਉਸਦੇ ਨਾਂ ਤੇ ਹੋਊਗਾ, ਸਕੂਲ ਦੇ ਵਿੱਚ ਐਡਮਿਸ਼ਨ ਕਰਵਾਈ ਹੋਵੇਗੀ, ਉਸ ਦਾ ਸਰਟੀਫਿਕੇਟ ਚਾਹੀਦਾ ਹੋਏਗਾ। ਇਸੇ ਤਰ੍ਹਾਂ ਹੀ K Y C ਹੋਏਗੀ ਪੇਰੈਂਟਸ ਦੀ। ਜਿਹੜੇ ਪੇਰੈਂਟਸ ਦੇ ਨਾਂ ਤੇ ਉਹ ਅਕਾਊਂਟ ਓਪਨ ਹੋ ਰਿਹਾ ਹੈ, ਉਹਨਾਂ ਵੱਲੋਂ K Y C ਹੋਏਗੀ ਅਤੇ ਜੇ ਗਾਰਡੀਅਨ ਨੇ ਤਾਂ ਉਹਨਾਂ ਦੀ K Y C ਹੋਏਗੀ। ਉਹਨਾਂ ਦੇ ਡਾਕੂਮੈਂਟਸ ਜ਼ਿਆਦਾ ਜ਼ਰੂਰੀ ਹੋਣਗੇ ਇਸ ਵਿੱਚ ਹੀ। ਜੇਕਰ ਐਨ ਆਰ I ਨੇ, ਕ- ਮੰਨ ਲਓ ਵੀ ਤੁਹਾਡੇ ਜਿਹੜੇ ਬੱਚੇ ਨੇ ਜਾਂ ਤੁਹਾਡਾ ਜਿਹੜਾ ਬੱਚਾ ਉਹ ਇੰਡੀਆ ਦੇ ਵਿੱਚ ਹੈ, ਪਰ ਤੁਸੀਂ ਆਪ ਐਨ ਆਰ I ਹੋ, ਤਾਂ ਤੁਸੀਂ ਕੀ ਕਰ ਸਕਦੇ? N R O bank account, sole solo ਜਾਂ ਜੁਆਇੰਟ ਕੋਈ ਵੀ ਅਕਾਊਂਟ ਹੋਵੇ, ਉਸ ਵਿੱਚ ਤੁਸੀਂ ਅਕਾਊਂਟ ਜੋ ਹੈ ਉਹ ਹੋਣਾ ਚਾਹੀਦਾ ਹੈ। ਉਸ ਵਿੱਚ ਤੁਹਾਡਾ ਅਕਾਊਂਟ ਜੋ ਹੈ ਓਪਨ ਹੋ ਜਾਵੇਗਾ ਤੇ ਉਸ ਦੇ ਅਕੋਰਡਿੰਗ ਹੀ ਤੁਸੀਂ ਇਸ ਵਿੱਚ ਇਨਵੈਸਟਮੈਂਟ ਕਰ ਪਾਓਗੇ। ਹੁਣ ਇਸ ਵਿੱਚ ਅਸੀਂ ਚੈੱਕ ਕਰ ਲੈਂਦੇ ਹਾਂ ਵੀ ਅਸੀਂ ਕਿਸ ਤਰ੍ਹਾਂ ਇਸ ਵਿੱਚ ਐਗਜ਼ਿਟ ਕਿਸ ਤਰ੍ਹਾਂ ਲੈ ਸਕਦੇ ਹਾਂ ਜਾਂ ਇਸ ਵਿੱਚ ਕੀ ਰੇਸ਼ੋ ਹੈ। ਜੇਕਰ ਕੋਈ ਐਕਸੀਡੈਂਟਲ ਜਾਂ ਡੈਥ ਜਾਂ ਕਿਸੇ ਵੀ ਕੇਸ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਅਸੀਂ ਇਸ ਵਿੱਚੋਂ ਐਗਜ਼ਿਟ ਕਿਸ ਤਰ੍ਹਾਂ ਕਰ ਸਕਦੇ ਹਾਂ।
ਇਨ ਕੇਸ ਆਫ ਤੁਸੀਂ ਪੱਚੀ ਪਰਸੈਂਟ ਦਾ ਪਾਰਸ਼ਲ ਵਿਡਰਾ ਕਰ ਸਕਦੇ ਹੋ ਤਿੰਨ ਸਾਲ ਦੇ ਲੌਕਿੰਗ ਪੀਰੀਅਡ ਦੇ ਵਿੱਚ। ਮੰਨ ਲਓ ਕਿ ਤੁਸੀਂ ਇਨਵੈਸਟਮੈਂਟ ਕੀਤੀ ਹੈ ਤੇ ਇਨਵੈਸਟਮੈਂਟ ਕਰਨ ਤੋਂ ਬਾਅਦ ਤੁਹਾਨੂੰ ਤਿੰਨ ਸਾਲ ਪੂਰੇ ਹੋ ਗਏ ਨੇ। ਉਸ ਤੋਂ ਬਾਅਦ ਕਿਸੇ ਕਾਰਨ ਕਰਕੇ, ਮੈਡੀਕਲ ਕਰਕੇ, ਐਜੂਕੇਸ਼ਨ ਕਰਕੇ ਜਾਂ ਕਿਸੇ ਹੋਰ ਰੀਜ਼ਨ ਕਰਕੇ ਜੋ ਕਿ ਮੇਜਰ ਹੈ, ਤੁਸੀਂ ਉਹ ਫੰਡ ਨੂੰ ਜਾਂ ਉਹ ਅਮਾਉਂਟਸ ਨੂੰ ਕਢਾਉਣਾ ਚਾਹੁੰਦੇ ਹੋ ਤੇ ਇਨਵੈਸਟ ਕਰਨਾ ਚਾਹੁੰਦੇ ਹੋ ਬੱਚੇ ਵਾਸਤੇ ਜਾਂ ਉਹ ਬੱਚੇ ਤੇ ਲਾਉਣਾ ਚਾਹੁੰਦੇ ਹੋ, ਤਾਂ ਤੁਸੀਂ ਟੋਟਲ ਅਮਾਉਂਟ ਜੋ ਤੁਹਾਡੀ ਹੁਣ ਤੱਕ ਦੀ ਡਿਪੋਜ਼ਿਟ ਹੋਈ ਹੈ, ਉਹਦਾ ਪੱਚੀ ਪਰਸੈਂਟ ਜੋ ਹੈ ਉਹ ਵਿਡਰਾਵਲ ਲੈ ਸਕਦੇ ਹੋ ਅਤੇ ਪੱਚੀ ਪਰਸੈਂਟ ਦੇ ਵਿਡਰਾਲ ਬਾਕੀ ਜੋ ਅਮਾਉਂਟ ਹੋਊਗੀ ਉਹ ਤੁਹਾਨੂੰ ਕੰਟੀਨਿਊ ਰੱਖਣੀ ਪਏਗੀ, ਜਦਕਿ ਪੱਚੀ ਪਰਸੈਂਟ ਨੂੰ ਤੁਸੀਂ ਵਿਡਰਾ ਕਰਕੇ ਉਸ ਨੂੰ ਵਰਤ ਸਕਦੇ ਹੋ। ਇਸੇ ਤਰ੍ਹਾਂ ਹੀ ਜੇਕਰ ਤੁਹਾਡਾ ਬੱਚਾ ਅਠਾਰਾਂ ਸਾਲ ਦਾ ਹੋ ਜਾਂਦਾ ਹੈ ਅਤੇ ਅਠਾਰਾਂ ਸਾਲ ਤੋਂ ਬਾਅਦ ਤੁਸੀਂ ਉਸ ਨੂੰ ਵਿਡਰਾ ਕਰਾਉਣਾ ਚਾਹੁੰਦੇ ਹੋ, ਜੇਕਰ ਤੁਸੀਂ ਮੰਨ ਲਓ ਬੱਚੇ ਦਾ ਸਟਾਰਟਿੰਗ ਦੇ ਵਿੱਚ ਹੀ ਡਿਪੋਜ਼ਿਟ ਕਰਾਇਆ ਤੇ ਹੁਣ ਤੁਸੀਂ ਉਸ ਬੱਚੇ ਦੇ ਅਮਾਉਂਟ, ਉਹ ਅਠਾਰਾਂ ਸਾਲ ਦਾ ਹੋ ਗਿਆ ਹੈ ਤੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਉਸ ਨੂੰ ਵਿਡਰਾ ਕਰਾਓ, ਤੇ ਇਹਦੇ ਵਾਸਤੇ ਦੋ ਕੰਡੀਸ਼ਨ ਜੋ ਨੇ ਅਵੇਲੇਬਲ ਕੀਤੀਆਂ ਨੇ ਗਵਰਨਮੈਂਟ ਨੇ। ਦੋ ਕੰਡੀਸ਼ਨਾਂ ਦੇ ਅਗੇਂਸਟ ਹੀ ਤੁਸੀਂ ਪੇਮੈਂਟ ਕਢਵਾ ਸਕਦੇ ਹੋ, ਸਾਰੀ ਅਮਾਉਂਟ ਇਸ ਵਿੱਚੋਂ ਵਿਡਰਾਲ ਨਹੀਂ ਕਰਵਾ ਸਕਦੇ, ਭਾਵੇਂ ਬੱਚਾ ਅਠਾਰਾਂ ਸਾਲ ਦਾ ਹੀ ਹੋ ਗਿਆ ਹੋਵੇ। ਇਸ ਵਿੱਚ ਪਹਿਲਾ ਆਉਂਦਾ ਹੈ, ਜੇਕਰ ਤੁਸੀਂ ਹੁਣ ਤੱਕ ਜਿੰਨੀ ਵੀ ਅਮਾਉਂਟ ਡਿਪੋਜ਼ਿਟ ਕਰਾਈ ਹੈ, ਮੰਨ ਲਓ ਵੀ ਤੁਸੀਂ ਆਪਣੇ ਬੱਚੇ ਵਾਸਤੇ ਅਮਾਉਂਟ ਡਿਪੋਜ਼ਿਟ ਸ਼ੁਰੂ ਕਰਨੇ ਸ਼ੁਰੂ ਕੀਤੀ ਪੰਜ ਸਾਲ ਤੋਂ ਅਤੇ ਹੁਣ ਉਹ ਅਠਾਰਾਂ ਸਾਲ ਦਾ ਹੋ ਗਿਆ ਹੈ, ਤੁਸੀਂ ਉਸ ਦਾ ਟੋਟਲ ਜੋ ਵੀ ਅਮਾਉਂਟ ਹੈ ਜੇ ਉਹ ਕਢਵਾਉਣਾ ਚਾਹੁੰਦੇ ਹੋ, ਤਾਂ ਜੇ ਉਹ ਟੋਟਲ ਅਮਾਉਂਟ ਢਾਈ ਲੱਖ ਤੋਂ ਘੱਟ ਹੈ ਜਾਂ ਢਾਈ ਲੱਖ ਦੀ ਹੈ, ਤਾਂ ਫਿਰ ਤੁਸੀਂ ਉਹ ਸਾਰੀ ਅਮਾਉਂਟ ਨੂੰ ਵਿਡਰਾ ਕਰ ਸਕਦੇ ਹੋ। ਮੰਨ ਲਓ ਵੀ ਜੇ ਤੁਹਾਡੀ ਟੋਟਲ ਅਮਾਉਂਟ ਹੁਣ ਤੱਕ ਜਿੰਨੀ ਵੀ ਡਿਪੋਜ਼ਿਟ ਹੋਈ ਹੈ, ਪਲੱਸ ਜੋ ਵੀ ਉੱਤੇ ਇੰਟਰਸਟ ਜਾਂ ਜੋ ਵੀ ਕੁਝ ਲੱਗਾ ਹੋਇਆ ਹੈ, ਉਸ ਨੂੰ ਰਲਾ ਕੇ ਜੇ ਉਹ ਢਾਈ ਲੱਖ ਹੀ ਬਣਦੀ ਹੈ, ਤਾਂ ਤੁਸੀਂ ਉਸ ਨੂੰ ਸਾਰੀ ਨੂੰ ਵਿਡਰਾ ਕਰ ਲੈਂਦੇ ਹੋ। ਪਰ ਜੇਕਰ ਉਹ ਢਾਈ ਲੱਖ ਨਹੀਂ ਹੈ, ਢਾਈ ਲੱਖ ਤੋਂ ਵੱਧ ਹੈ, ਤਾਂ ਤੁਹਾਡੀ ਅਮਾਉਂਟ ਜੋ ਟੋਟਲ ਅਮਾਉਂਟ ਹੈ ਉਹ ਢਾਈ ਲੱਖ ਤੋਂ ਉੱਪਰ ਹੈ, ਢਾਈ ਲੱਖ ਤੋਂ ਉੱਪਰ ਹੈ ਅਤੇ ਜ਼ਿਆਦਾ ਅਮਾਉਂਟ ਹੈ, ਤਾਂ ਫਿਰ ਤੁਸੀਂ ਸਿਰਫ ਉਸ ਵਿੱਚੋਂ ਵੀਹ ਪਰਸੈਂਟ ਹੀ ਵਿਡਰਾਲ ਕਰ ਸਕਦੇ ਹੋ। ਅੱਸੀ ਪਰਸੈਂਟ ਨੂੰ ਤੁਹਾਨੂੰ ਕੰਟੀਨਿਊ ਰੱਖਣਾ ਪਵੇਗਾ ਉਦੋਂ ਤੱਕ ਲਈ ਜਦੋਂ ਤੱਕ ਬੱਚਾ ਰਿਟਾਇਰਮੈਂਟ ਨਹੀਂ ਹੁੰਦਾ, ਕਿਉਂਕਿ ਇਹ ਜਿਹੜੀ ਪਲਾਨ ਹੈ ਇਹ ਰਿਟਾਇਰਮੈਂਟ ਦੇ ਅਕੋਰਡਿੰਗ ਹੀ ਬਣਾਇਆ ਗਿਆ ਹੈ। ਇਸ ਦਾ ਮੇਨ ਪਰਪਸ ਇਹ ਹੈ ਵੀ ਤੁਸੀਂ ਆਪਣੇ ਬੱਚੇ ਦੇ ਨਾਂ ਤੇ ਪਹਿਲਾਂ ਇਨਵੈਸਟਮੈਂਟ ਕਰੋ ਸਟਾਰਟਿੰਗ ਦੇ ਵਿੱਚ, ਜਦੋਂ ਉਹ ਅਠਾਰਾਂ ਸਾਲ ਦਾ ਹੋ ਜੇ ਤੇ ਉਹ ਆਪਣੀ ਇਨਵੈਸਟਮੈਂਟ ਨੂੰ ਫਿਰ ਤੋਂ ਕੰਟੀਨਿਊ ਕਰੇ। ਮੰਨ ਲਓ ਤੁਸੀਂ ਹਜ਼ਾਰ ਰੁਪਇਆ ਹੀ ਮੰਥਲੀ ਜਮ੍ਹਾਂ ਕਰਾਉਣਾ ਸ਼ੁਰੂ ਕੀਤਾ ਹੈ ਤੇ ਹਜ਼ਾਰ ਰੁਪਇਆ ਹੀ ਅਠਾਰਾਂ ਸਾਲ ਤੱਕ ਕਰਾਉਂਦੇ ਰਹੇ ਹੋ, ਹੁਣ ਬੱਚੇ ਦੀ ਜੌਬ ਲੱਗ ਗਈ ਹੈ ਤੇ ਬੱਚਾ ਹੁਣ ਆਪ ਕਮਾਈ ਕਰ ਰਿਹਾ ਹੈ, ਤਾਂ ਉਹ ਵੀ ਹਜ਼ਾਰ ਰੁਪਇਆ ਹੀ ਇਨਵੈਸਟ ਕਰਦਾ ਰਹੇ N P S ਦੇ ਵਿੱਚ ਅਤੇ ਉਹ ਟਾਇਰ ਵਨ 'ਚ ਚੱਲ ਜਾਏਗਾ। ਇਸ ਤੋਂ ਬਾਅਦ ਉਹ ਕੰਟੀਨਿਊ ਕਰਦਾ ਰਹੇ, ਜਦੋਂ ਉਹਦੀ ਰਿਟਾਇਰਮੈਂਟ ਹੋਵੇਗੀ ਫਿਰ ਹੀ ਉਹ ਅਮਾਉਂਟ ਦਾ ਬੈਨੀਫਿਟ ਲੈ ਸਕਦਾ ਹੈ। ਜੇਕਰ ਉਹ ਅਠਾਰਾਂ ਸਾਲ ਦਾ ਵੀ ਹੋ ਗਿਆ ਹੈ, ਤੁਹਾਨੂੰ ਕਿਸੇ ਐਮਰਜੈਂਸੀ, ਮੰਨ ਲਓ ਕਿਸੇ ਮੈਡੀਕਲ ਲਈ ਜਾਂ ਤੁਹਾਨੂੰ ਕਿਸੇ ਤਰ੍ਹਾਂ ਦੇ ਉਹਦੀ ਫਿਊਚਰ ਵਾਸਤੇ ਜਾਂ ਉਹਦੇ ਐਜੂਕੇਸ਼ਨ ਵਾਸਤੇ ਜੇ ਅਮਾਉਂਟ ਵਿਡਰਾ ਕਰਾਉਣੀ ਚਾਹੁੰਦੇ ਹੋ, ਤਾਂ ਤੁਸੀਂ ਵੀਹ ਪਰਸੈਂਟ ਹੀ ਲੈ ਸਕਦੇ, ਬਾਕੀ ਅੱਸੀ ਪਰਸੈਂਟ ਨੂੰ ਫਿਰ ਕੰਟੀਨਿਊ ਇਨਵੈਸਟ ਹੀ ਕਰਨਾ ਪਵੇਗਾ। ਜਦੋਂ ਸੱਠ ਸਾਲ ਦਾ ਹੋਏਗਾ ਉਦੋਂ ਹੀ ਉਹ ਲਮਸਮ ਤੁਹਾਨੂੰ ਮਿਲੇਗੀ। ਇਹ ਥੋੜ੍ਹਾ ਕੁ ਕ੍ਰਿਟੀਕਲ ਅਤੇ ਥੋੜ੍ਹਾ ਕੁ ਫਸਵਾਂ ਜੋ ਰੱਖਿਆ ਹੋਇਆ ਹੈ, ਕੰਡੀਸ਼ਨ ਰੱਖੀ ਹੋਈ ਹੈ, ਤੁਸੀਂ ਸਿਰਫ ਵੀਹ ਪਰਸੈਂਟ ਹੀ ਵਿਡਰਾ ਕਰ ਸਕਦੇ ਹੋ। ਇਸੇ ਤਰ੍ਹਾਂ ਹੀ ਜਿਹੜਾ ਤੁਹਾਨੂੰ ਮੈਂ ਤਿੰਨ ਸਾਲ ਦਾ ਦੱਸਿਆ ਹੈ, ਤਿੰਨ ਸਾਲ ਦਾ, ਤਿੰਨ ਸਾਲ ਦੇ ਲੌਕਿੰਗ ਪੀਰੀਅਡ ਤੋਂ ਬਾਅਦ ਜਿਹੜਾ ਤੁਸੀਂ ਪੱਚੀ ਪਰਸੈਂਟ ਵਿਡਰਾਲ ਕਰਾ ਸਕਦੇ ਹੋ ਇਹ ਐਮਰਜੈਂਸੀ ਦੇ ਫੰਡ ਵਾਸਤੇ, ਉਹ ਸਿਰਫ ਤੁਸੀਂ ਤਿੰਨ ਵਾਰੀ ਹੀ ਕਰਵਾ ਸਕਦੇ ਹੋ। ਮਤਲਬ ਜਿੰਨਾ ਵੀ ਪੀਰੀਅਡ ਹੈ, ਮੰਨ ਲਓ ਜਿੰਨੇ ਸਾਲ ਤੋਂ ਤੁਸੀਂ ਜਮ੍ਹਾਂ ਕਰਾ ਰਹੇ ਹੋ, ਸੱਠ ਸਾਲ ਦੀ ਏਜ ਤੱਕ ਬੱਚੇ ਦੇ, ਉਹ ਤਿੰਨ ਵਾਰੀ ਹੀ ਬਸ ਤੁਸੀਂ ਵਿਡਰਾਲ ਕਰਾ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਉਹ ਵਿਡਰਾਲ ਨਹੀਂ ਕਰਵਾ ਸਕਦੇ, ਤੁਹਾਨੂੰ ਤਿੰਨ ਵਾਰੀ ਐਲੀਜੀਬਿਲਟੀ ਮਿਲਦੀ ਹੈ। ਇਸੇ ਤਰ੍ਹਾਂ ਹੀ ਇਹ ਤੁਸੀਂ ਵੀਹ ਪਰਸੈਂਟ ਕਰ ਸਕਦੇ ਹੋ। ਹੁਣ ਅਗਲੀਆਂ ਕੰਡੀਸ਼ਨਸ ਆ ਜਾਂਦੀਆਂ ਨੇ। ਮੰਨ ਲਓ, ਕਿਉਂਕਿ ਇਹ ਕੇਸ ਕਹਿਣਾ ਬਹੁਤ ਔਖਾ ਹੈ, ਪਰ ਇਹ ਕੇਸ ਮੰਨ ਲਓ ਵੀ ਜਿਹਦੇ ਨਾਂ ਤੇ ਅਸੀਂ ਡਿਪੋਜ਼ਿਟ ਕਰਾ ਰਹੇ ਹਾਂ, ਜੇਕਰ ਉਸ ਦੀ ਡੈਥ ਹੋ ਜਾਂਦੀ ਹੈ ਤਾਂ ਕੀ ਹੁੰਦਾ ਹੈ? ਮੰਨ ਲਓ ਜੇਕਰ ਤੁਹਾਡੇ ਜਿਸ ਦੇ ਨਾਂ ਤੇ ਤੁਸੀਂ ਆਪਣੇ ਬੱਚੇ ਦੇ ਨਾਂ ਤੇ ਜਾਂ ਕਿਸੇ ਦੇ ਨਾਂ ਤੇ ਤੁਸੀਂ ਇਹ ਡਿਪੋਜ਼ਿਟ ਕਰਾ ਰਹੇ ਹੋ, ਜਿਸ ਦੇ ਨਾਂ ਤੇ ਤੁਸੀਂ ਇਹ N P S account open ਕੀਤਾ ਹੈ, ਜੇਕਰ ਕਿਸੇ ਕਾਰਨ ਕਰਕੇ ਉਸਦੀ ਡੈਥ ਹੋ ਜਾਂਦੀ ਹੈ ਤੇ ਉਹਦੇ ਗਾਰਡੀਅਨ ਜਾਂ ਜੋ ਵੀ ਨੋਮੀਨੀ ਹੋਣਗੇ, ਉਹ ਉਹਨਾਂ ਨੂੰ ਅਮਾਉਂਟ ਜੋ ਹੈ ਉਹ ਮਿਲ ਜਾਏਗੀ, ਉਹ ਰਿਸੀਵ ਕਰ ਸਕਦੇ ਨੇ। ਇਨ ਕੇਸ ਜੇਕਰ ਜੋ ਗਾਰਡੀਅਨ ਪੇ ਕਰ ਰਿਹਾ ਹੈ, ਮੰਨ ਲਓ ਇੱਕ ਬੱਚਾ ਹੈ, ਉਸ ਵਾਸਤੇ ਉਸਦੇ ਪੇਰੈਂਟਸ ਪੇ ਕਰ ਰਹੇ ਨੇ, ਇਨ ਕੇਸ ਆਫ ਉਸਦੇ ਫਾਦਰ ਜਾਂ ਮਦਰ ਜਾਂ ਫਾਦਰ ਕਰ ਰਹੇ ਨੇ, ਫਾਦਰ ਦੀ ਡੈਥ ਹੋ ਜਾਂਦੀ ਹੈ, ਤਾਂ ਜੋ ਸੈਕੰਡ ਆਪਸ਼ਨ ਹੈ ਉਸਦੀ ਮਦਰ, ਉਹ ਉਸ ਨੂੰ ਕੰਟੀਨਿਊ ਕਰ ਸਕਦੇ ਨੇ N P S ਦੇ ਅਮਾਉਂਟ ਨੂੰ ਅਤੇ ਉਹ ਉਸ ਨੂੰ ਕੰਟਰੀਬਿਊਟ। ਇਨ ਕੇਸ ਆਫ ਜੇ ਦੋਨਾਂ ਦੀ ਡੈਥ ਹੋ ਜਾਂਦੀ ਹੈ, ਬੱਚਾ ਅਵੇਲੇਬਲ ਹੈ, ਬੱਚੇ ਦੇ ਨਾਂ ਤੇ ਅਕਾਊਂਟ ਓਪਨ ਹੈ, ਪਰ ਦੋਨਾਂ ਦੀ ਕਿਸੇ ਕਾਰਨ ਕਰਕੇ ਡੈਥ ਹੋ ਜਾਂਦੀ ਹੈ, ਤਾਂ ਜੋ ਵੀ ਗਾਰਡੀਅਨ ਬਣੇਗਾ, ਜੋ ਵੀ ਉਹ ਬੱਚਿਆਂ ਦਾ ਗਾਰਡੀਅਨ ਬਣੇਗਾ, ਉਹ ਉਸ N P S ਨੂੰ K Y C ਕਰਾਉਣ ਤੋਂ ਬਾਅਦ ਕੰਟੀਨਿਊ ਕਰ ਸਕਦਾ ਹੈ ਅਤੇ ਉਸ ਵਿੱਚ ਆਪਣੀ ਅਮਾਉਂਟ ਜੋ ਹੈ ਉਹ ਮਿਨੀਮਮ ਉਸੇ ਤਰ੍ਹਾਂ ਹੀ ਡਿਪੋਜ਼ਿਟ ਕਰਾ ਸਕਦਾ ਹੈ, ਤਾਂ ਜੋ ਉਸ ਨੂੰ ਫਿਊਚਰ ਦੇ ਵਿੱਚ ਕੰਮ ਆ ਸਕੇ। ਇਹ ਕੰਡੀਸ਼ਨਸ ਰੱਖੀਆਂ ਗਈਆਂ ਨੇ। ਜਦੋਂ ਬੱਚਾ ਅਠਾਰਾਂ ਸਾਲ ਦੀ ਏਜ ਕ੍ਰਾਸ ਕਰ ਜਾਏਗਾ ਜਾਂ ਅਠਾਰਾਂ ਸਾਲ ਦਾ ਹੋ ਜਾਏਗਾ, ਇਹ ਆਟੋਮੈਟਿਕ ਹੀ ਟਾਇਰ ਵਨ ਦੇ ਵਿੱਚ ਚੱਲ ਜਾਏਗਾ। ਤੁਸੀਂ ਇਹ ਵੇਖਿਆ ਹੋਵੇਗਾ, N P S ਦੇ ਅਕਾਊਂਟ ਜੋ ਨੇ ਉਹ ਟਾਇਰ ਵਨ ਅਤੇ ਟਾਇਰ ਟੂ ਪਹਿਲੋਂ ਹੀ ਚੱਲਦੇ ਨੇ, ਜੋ ਕਿ ਜੋ ਜੌਬ ਕਰਦੇ ਨੇ ਉਹਨਾਂ ਵਾਸਤੇ ਹੈ, ਜਿਸ ਵਿੱਚ ਤੁਸੀਂ ਆਪਣੀ ਪੈਨਸ਼ਨ ਵਾਸਤੇ ਫੰਡਸ ਜੋ ਨੇ ਉਹ ਜਮ੍ਹਾਂ ਕਰਵਾਉਂਦੇ ਹੋ ਤੇ ਉਸ ਤਰ੍ਹਾਂ ਹੀ ਉਹ ਕੰਟੀਨਿਊ ਹੁੰਦੇ ਨੇ। ਇਸੇ ਤਰ੍ਹਾਂ ਹੀ ਜਦੋਂ ਬੱਚਾ ਅਠਾਰਾਂ ਸਾਲ ਦਾ ਹੋ ਜਾਏਗਾ, ਇਹ ਤੁਹਾਡਾ ਅਕਾਊਂਟ ਉਸੇ ਤਰ੍ਹਾਂ ਹੀ ਕੰਟੀਨਿਊ ਹੋ ਜਾਏਗਾ ਤੇ ਟਾਇਰ ਵਨ ਦੇ ਵਿੱਚ ਸ਼ਿਫਟ ਕਰ ਦਿੱਤਾ ਜਾਏਗਾ। ਇਸ ਵਿੱਚ ਹੁਣ ਮੇਨ ਪੁਆਇੰਟ ਹੈ, ਇਹ ਇਨਵੈਸਟਮੈਂਟ ਕਿਸ ਵਿੱਚ ਕਰਦੀ ਹੈ ਗਵਰਨਮੈਂਟ। ਜਦੋਂ N P S account ਤੁਸੀਂ ਓਪਨ ਕਰਦੇ ਹੋ ਤਾਂ ਇਸ ਦੀਆਂ ਇਨਵੈਸਟਮੈਂਟਾਂ ਕਿਹਦੇ ਵਿੱਚ ਹੁੰਦੀਆਂ ਹਨ? ਤਾਂ ਤੁਹਾਨੂੰ ਦੱਸਦਾ ਵੀ ਇਹਦੇ ਵਿੱਚ ਤਿੰਨ ਤਰ੍ਹਾਂ ਦੀਆਂ ਕੈਟਾਗਰੀ ਜੋ ਹੈ ਉਹ ਗਵਰਨਮੈਂਟ ਵੱਲੋਂ ਰੱਖੀ ਗਈ ਹੈ। ਤਿੰਨ ਕੈਟਾਗਰੀਆਂ ਦੇ ਵਿੱਚ ਤੁਸੀਂ ਅਲੱਗ-ਅਲੱਗ ਤਰ੍ਹਾਂ ਦੀ ਇਨਵੈਸਟਮੈਂਟ ਕਰ ਸਕਦੇ ਹੋ। ਪਹਿਲਾ ਚੋਇਸ, ਜੇਕਰ ਤੁਸੀਂ ਕੋਈ ਵੀ ਚੋਇਸ ਨਹੀਂ ਰੱਖਦੇ ਤਾਂ ਡਿਫਾਲਟ ਚੋਇਸ ਇੱਕ ਚੁਣ ਲਈ ਜਾਂਦੀ ਹੈ, ਜਿਸ ਵਿੱਚ ਤੁਹਾਡਾ ਕੀ ਜੋ ਫੰਡ ਹੈ, ਤੁਸੀਂ ਆਹ ਸਕਰੀਨ ਦੇ ਉੱਪਰ ਦੇਖ ਸਕਦੇ ਹੋ, ਪੰਜਾਹ ਪਰਸੈਂਟ ਇਕੁਇਟੀ ਦੇ ਵਿੱਚ ਜੋ ਜਮ੍ਹਾਂ ਕਰਵਾ ਦਿੱਤਾ ਜਾਂਦਾ ਹੈ। ਜੇਕਰ ਤੁਸੀਂ ਆਟੋ ਚੋਇਸ ਕਰਦੇ ਹੋ ਤਾਂ ਇਹਨਾਂ ਨੇ ਕੰਡੀਸ਼ਨ ਰੱਖੀਆਂ ਹਨ ਕਿ ਤੁਸੀਂ ਮਿਨੀਮਮ ਇੰਨਾ ਇੰਨਾ ਇਹਨਾਂ ਵਿੱਚ ਕਰਵਾਉਣਾ ਹੀ। ਆਟੋ ਚੋਇਸ ਦੇ ਵਿੱਚ ਤੁਸੀਂ ਪਚੱਤਰ ਪਰਸੈਂਟ ਇਕੁਇਟੀ ਦੇ ਵਿੱਚ, ਤੇ ਐਲ ਸੀ ਦੇ ਵਿੱਚ ਪੰਜਾਹ ਪਰਸੈਂਟ ਅਤੇ ਕੰਜ਼ਰਵੇਟਿਵ ਦੇ ਵਿੱਚ ਪੱਚੀ ਪਰਸੈਂਟ ਇਕੁਇਟੀ ਜੋ ਹੈ ਜਮ੍ਹਾਂ ਕਰਵਾ ਸਕਦੇ ਹੋ। ਬਾਕੀ ਸਕਰੀਨ ਦੇ ਉੱਪਰ ਬਾਕੀ ਵੀ ਨੇ। ਐਕਟਿਵ ਚੋਇਸ ਦੇ ਵਿੱਚ ਤੁਸੀਂ ਕਰ ਸਕਦੇ ਹੋ, ਇਕੁਇਟੀ ਪਚੱਤਰ ਪਰਸੈਂਟ ਹੈ, ਕਾਰਪੋਰੇਟ ਡੈਬਟ ਦੇ ਵਿੱਚ ਤੁਸੀਂ ਸੌ ਪਰਸੈਂਟ, ਗਵਰਨਮੈਂਟ ਸਿਕਿਉਰਿਟੀ ਦੇ ਵਿੱਚ ਸੌ ਪਰਸੈਂਟ ਤੇ ਅਲਟਰਨੇਟ ਐਸੈਟਸ ਦੇ ਵਿੱਚ ਸਿਰਫ ਪੰਜ ਪਰਸੈਂਟ ਹੀ ਡਿਪੋਜ਼ਿਟ ਕਰਵਾ ਸਕਦੇ ਹੋ। ਉਹ ਇਹ ਇਸੇ ਤਰ੍ਹਾਂ ਹੀ ਚੱਲੇਗਾ। ਜੇਕਰ ਤੁਸੀਂ ਚਾਹੁੰਦੇ ਹੋ ਵੀ ਤੁਸੀਂ ਆਪਣੇ ਹਿਸਾਬ ਦੇ ਨਾਲ ਇਨਵੈਸਟਮੈਂਟ ਕਰੋ ਅਤੇ ਵਧੀਆ ਗਰੋਥ ਲੈ ਸਕੋ, ਤਾਂ ਉਹ ਥੋੜਾ ਇਸ ਤਰ੍ਹਾਂ ਹੈ ਵੀ ਤੁਸੀਂ ਇਨਵੈਸਟਮੈਂਟ ਕਰ ਸਕਦੇ ਹੋ ਆਪਣੀ ਮਰਜ਼ੀ ਦੇ ਨਾਲ। ਲਾਸਟ ਤੇ ਗੱਲ ਕਰ ਰਹੇ ਹਾਂ ਜੋ ਸਾਡੇ ਨਾਲ ਰਿਲੇਟਡ ਹੈ ਬਿਲਕੁਲ ਹੀ ਵੀ ਇਹ ਇਨਕਮ ਟੈਕਸ ਦੇ ਵਿੱਚ। ਇਸ ਦੇ ਇਨਕਮ ਟੈਕਸ ਦੇ ਵਿੱਚ ਬੈਨੀਫਿਟਸ ਸਾਨੂੰ ਕੀ ਮਿਲਣਗੇ? ਜੇਕਰ ਅਸੀਂ ਆਪਣੇ ਬੱਚੇ ਜਾਂ ਪੇਰੈਂਟਸ ਦੇ ਬੱਚੇ ਦੇ ਨਾਂ ਤੇ ਇਨਵੈਸਟਮੈਂਟ ਕਰਨੀ ਸਟਾਰਟ ਕਰਦੇ ਹਾਂ, ਤਾਂ ਸਾਨੂੰ ਇਹਦੇ ਬੈਨੀਫਿਟਸ ਕੀ ਬਣਨਗੇ ਟੈਕਸ ਦੇ ਵਿੱਚ? ਤਾਂ ਹਜੇ ਤੱਕ ਗਵਰਨਮੈਂਟ ਵੱਲੋਂ ਟੈਕਸ ਦੇ ਬਾਰੇ ਕੋਈ ਵੀ ਅਪਡੇਟ ਨਹੀਂ ਦਿੱਤੀ ਗਈ। ਫਿਲਹਾਲ ਕਿਹਾ ਗਿਆ ਹੈ ਵੀ ਟੈਕਸ ਦਾ ਬੈਨੀਫਿਟਸ ਕੋਈ ਵੀ ਨਹੀਂ ਮਿਲੇਗਾ ਤੁਹਾਨੂੰ, ਇਸ ਵਿੱਚ ਜ਼ੀਰੋ ਬੈਨੀਫਿਟਸ ਹੈ ਟੈਕਸ ਦਾ, ਤੁਸੀਂ ਆਪਣੇ ਬੱਚੇ ਦੇ ਨਾਂ ਤੇ ਕਰਾਉਂਦੇ ਹੋ ਜਾਂ ਜਿਸ ਤਰ੍ਹਾਂ ਵੀ ਹੈ। ਪਰ ਹੋ ਸਕਦਾ ਹੈ ਅੱਗੇ ਕੋਈ ਨਾ ਕੋਈ ਅਪਡੇਟਸ ਕੀਤੀ ਜਾਵੇ ਜਾਂ ਹੋਰ ਗਾਈਡਲਾਈਨਸ ਲਿਆਂਦੀ ਜਾਣ ਇਹਦੇ ਬਾਰੇ, ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਵੀ ਟੈਕਸ ਦੇ ਬੈਨੀਫਿਟਸ ਹੋਣਗੇ ਕਿ ਨਹੀਂ। ਫਿਲਹਾਲ ਇਸ ਵਿੱਚ ਇਨਵੈਸਟਮੈਂਟ ਕਰਨ ਤੋਂ ਬਾਅਦ ਤੁਹਾਨੂੰ ਟੈਕਸ ਦਾ ਕੋਈ ਵੀ ਬੈਨੀਫਿਟਸ ਨਹੀਂ ਮਿਲੇਗਾ। ਇਹ ਸਿਰਫ ਬੱਚੇ ਦੀ ਗਰੋਥ ਵਾਸਤੇ ਹੀ ਬਣਾਇਆ ਗਿਆ ਹੈ, ਤਾਂ ਜੋ ਬੱਚੇ ਜੋ ਨੇ ਉਹ ਇਨਵੈਸਟਮੈਂਟ ਕਰ ਸਕਣ। ਇਸ ਵਾਸਤੇ ਆਨਲਾਈਨ ਅਪਲਾਈ ਕਰਨ ਵਾਸਤੇ ਤਿੰਨ ਆਪਸ਼ਨਾਂ ਅਵੇਲੇਬਲ ਨੇ। ਪ੍ਰੋਟੀਨ ਤੋਂ, ਨਿਫਟੈਕ, ਕੈਂਪਸ ਐਨਪੀਐਸ ਤੋਂ। ਤੁਸੀਂ ਕਿਤੇ ਵੀ ਜਾ ਕੇ ਆਨਲਾਈਨ ਈ ਐਨਪੀਐਸ ਲਿਖੋਗੇ ਤਾਂ ਤੁਹਾਨੂੰ ਵੈਬਸਾਈਟਸ ਆਨਲਾਈਨ ਸ਼ੋ ਹੋ ਜਾਣਗੀਆਂ। ਤੁਸੀਂ ਤਿੰਨਾਂ ਦੇ ਵਿੱਚੋਂ ਕਿਤੇ ਵੀ ਜਾ ਕੇ ਆਨਲਾਈਨ ਆਪਣਾ ਫਾਰਮ ਸਬਮਿਟ ਕਰ ਸਕਦੇ ਹੋ, ਤਾਂ ਜੋ ਤੁਸੀਂ ਅਪਲਾਈ ਕਰ ਸਕੋ ਐਨਪੀਐਸ ਦੀ ਇਸ ਸਕੀਮ ਦੇ ਵਿੱਚ। ਜੇਕਰ ਤੁਸੀਂ ਆਨਲਾਈਨ ਅਪਲਾਈ ਕਰਨਾ ਚਾਹੋ ਤਾਂ ਯਾਦ ਰੱਖੋ, K Y C ਜੋ ਹੋਏਗੀ ਉਹ ਹੋਏਗੀ ਪੇਰੈਂਟਸ ਦੇ ਵੱਲੋਂ। ਤੁਸੀਂ ਜਿਸ ਤਰ੍ਹਾਂ ਹੀ ਇਸ ਸਾਈਟ ਤੇ ਜਾਓਗੇ, ਨਿਫਟੈਕ ਤੇ ਅਸੀਂ ਜਾਵਾਂਗੇ, ਇਸ ਵਿੱਚ ਤੁਹਾਡਾ ਮੰਗਦਾ ਹੈ, ਪਰ ਸਾਨੂੰ ਬਿਲਕੁਲ ਹੀ ਸਿੰਪਲ ਵੇ ਹੈ, ਕੋਈ ਇਸ ਵਿੱਚ ਟਫ ਜਾਂ ਇਹੋ ਜਿਹੀ ਕੰਡੀਸ਼ਨ ਕੋਈ ਵੀ ਨਹੀਂ ਰੱਖੀ ਗਈ ਜਿਸ ਦੇ ਬਾਰੇ ਤੁਹਾਨੂੰ ਪਤਾ ਨਾ ਲੱਗੇ ਜਾਂ ਫਾਰਮ ਵੇਖਣ ਤੋਂ ਬਾਅਦ ਤੁਹਾਨੂੰ ਪਤਾ ਨਾ ਲੱਗੇ ਤੁਸੀਂ ਕੀ ਫਿਲ ਕਰਨਾ ਹੈ। ਨੋਰਮਲ ਕੰਡੀਸ਼ਨਸ ਨੇ ਤੇ ਉਸ ਤੋਂ ਬਾਅਦ ਤੁਸੀਂ ਫਿਲ ਕਰਕੇ ਆਪਣੀ ਫਾਈਲ ਨੂੰ ਸਬਮਿਟ ਕਰ ਸਕਦੇ ਹੋ। ਜਿਸ ਤਰ੍ਹਾਂ ਹੀ ਤੁਸੀਂ ਸਬਮਿਟ ਕਰੋਗੇ ਤਾਂ ਤੁਹਾਡੀ ਜੋ ਹੈ ਉਹ ਆਟੋ ਡੈਬਿਟ ਦੀ ਆਪਸ਼ਨ ਜਾਂ ਕੋਈ ਵੀ ਆਪਸ਼ਨ ਤੁਸੀਂ ਚੂਜ਼ ਕਰਕੇ ਇਸ ਵਿੱਚ ਪੇ ਕਰ ਸਕਦੇ ਹੋ ਮਿਨੀਮਮ ਅਮਾਉਂਟ। ਸੋ ਇਸ ਵਿੱਚ ਜੇਕਰ ਓਵਰਆਲ ਵੇਖਿਆ ਜਾਵੇ ਤਾਂ ਬੈਨੀਫਿਟਸ ਨੇ ਲੌਂਗ ਟਰਮ ਦੇ ਵਿੱਚ। ਜੇਕਰ ਤੁਸੀਂ ਆਪਣੇ ਬੱਚੇ ਨੂੰ ਦੇਖਣਾ ਚਾਹੁੰਦੇ ਹੋ ਵੀ ਅੱਜ ਤੋਂ ਬਾਅਦ ਜੇਕਰ ਅਸੀਂ ਪੈਨਸ਼ਨ ਦੀ ਸਾਨੂੰ ਪ੍ਰੋਬਲਮ ਆਈ ਹੈ, ਤੁਹਾਡੇ ਬੱਚੇ ਨੂੰ ਸੱਠ ਸਾਲ ਦੀ ਏਜ ਦੇ ਵਿੱਚ ਜਾਂ ਚਾਲੀ ਸਾਲ ਦੀ ਏਜ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਪੈਨਸ਼ਨ ਦੀ ਪ੍ਰੋਬਲਮ ਨਾ ਹੋਵੇ, ਤਾਂ ਉਹ ਇਸ ਨੂੰ ਕਵਰ ਅਪ ਕਰਦੀ ਹੈ। ਪਰ ਜੇਕਰ ਵੇਖਿਆ ਜਾਵੇ ਸਟੱਡੀ ਦੇ ਰਿਲੇਟਡ ਜਾਂ ਫੋਰਨ ਜਾਣ ਦੇ ਰਿਲੇਟਡ ਕਿ ਬੱਚੇ ਦੀ ਹੁਣ ਤੋਂ ਹੀ ਇਨਵੈਸਟਮੈਂਟ ਕਰਦੇ ਹਾਂ, ਅਠਾਰਾਂ ਸਾਲ ਤੋਂ ਬਾਅਦ ਅਸੀਂ ਉਹਦੀ ਮੈਰਿਜ ਕਰਨੀ ਹੈ, ਬਾਹਰ ਭੇਜਣਾ ਹੈ ਜਾਂ ਸਟੱਡੀ ਲੋਨ ਲੈਣਾ ਹੈ ਜਾਂ ਕੁਝ ਵੀ ਕਰਨਾ ਹੈ, ਉਸ ਵਿੱਚ ਹੈਲਪ ਹੋਵੇ, ਤਾਂ ਇਹ ਉਸ ਵਾਸਤੇ ਥੋੜਾ ਫਿੱਕਾ ਪੈਂਦਾ ਹੈ। ਉਸ ਵਿੱਚ ਇਹ ਪੂਰਾ ਨਹੀਂ ਉਤਰਦਾ, ਕਿਉਂਕਿ ਇਸ ਵਿੱਚ ਤੁਸੀਂ ਪੂਰਾ ਪਾਰਸ਼ਲ ਵਿਡਰਾਲ ਨਹੀਂ ਕਰ ਪਾਉਂਦੇ। ਪਰ ਜੇਕਰ ਤੁਸੀਂ ਲੌਂਗ ਟਰਮ ਦੇ ਵਿੱਚ ਵੇਖੋ ਵੀ ਤੁਹਾਡੇ ਬੱਚੇ ਨੇ ਇੱਥੇ ਹੀ ਇਨਵੈਸਟਮੈਂਟ ਕਰਨੀ ਹੈ, ਤਾਂ ਇਹ ਬਹੁਤ ਹੀ ਵੱਡੀ ਅਮਾਉਂਟ, ਹਿਊਜ ਅਮਾਉਂਟ ਬਣ ਜਾਂਦੀ ਹੈ ਉਸ ਦੀ ਰਿਟਾਇਰਮੈਂਟ ਤੋਂ ਬਾਅਦ, ਜੋ ਉਸ ਵਾਸਤੇ ਬਹੁਤ ਹੀ ਬੈਨੀਫੀਸ਼ੀਅਲ ਰਹੇਗੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵਾਸਤੇ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ ਅਤੇ ਸਬਸਕ੍ਰਾਈਬ ਕਰੋ ਮੇਰਾ YouTube channel, ਤਾਂ ਜੋ ਤੁਹਾਨੂੰ ਮੈਂ ਸਾਰੀਆਂ ਇਨਫੋਰਮੇਸ਼ਨ ਟੈਕਸ ਦੇ ਰਿਗਾਰਡਿੰਗ ਰੋਜ਼ ਹੀ ਦਿੰਦਾ ਰਹਾਂ। Thank you.